ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? Welcome back to my YouTube channel. ਸਵਾਗਤ ਆ ਤੁਹਾਡਾ ਮੇਰੇ YouTube channel ਦੇ, ਜਿਸ ਦਾ ਨਾਮ ਹੈ Top with tips. ਹਾਂਜੀ, ਤੁਸੀਂ ਇਸ ਚੈਨਲ ਤੇ ਸਟੱਡੀ ਦੇ ਰਿਗਾਰਡਿੰਗ ਵੀਡੀਓਜ਼ ਦੇਖਦੇ ਆ, B A, BCom, B S C, B B A all semester ਦੀਆਂ ਜਿਹੜਾ ਸਟੱਡੀ ਮਟੀਰੀਅਲ ਆ ਤੁਹਾਨੂੰ ਪ੍ਰੋਵਾਈਡ ਕੀਤਾ ਜਾਂਦਾ ਆ। ਸੋ ਕਾਫੀ ਸਾਰੀਆਂ ਵੀਡੀਓਜ਼ ਆ ਵੀ ਚੁੱਕੀਆਂ ਆ ਸਿਲੇਬਸ ਦੇ ਰਿਗਾਰਡਿੰਗ ਐਂਡ ਕਾਫੀ ਸਾਰੀਆਂ ਵੀਡੀਓਜ਼ ਜਿਹੜੀਆਂ ਆ ਵੀ ਰਹੀਆਂ ਆ। ਸੋ ਜਿਹੜੇ ਬੱਚੇ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਆ, please subscribe my YouTube channel, ਤਾਂ ਜੋ ਕਿ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਟਾਈਮ ਟੂ ਟਾਈਮ ਮਿਲ ਸਕੇ। ਸੋ ਕੱਲ੍ਹ ਆਪਾਂ ਸਟਾਰਟ ਕੀਤਾ ਸੀ ਆਧੁਨਿਕ ਇਕਾਂਗੀ। ਅੱਜ ਦੀ ਜਿਹੜੀ ਵੀਡੀਓ ਹੋਣ ਜਾ ਰਹੀ ਆ, ਇਹ ਲਾਜ਼ਮੀ Punjabi B A, B S C, BCom, B B A part second, ਯਾਨੀ ਕਿ second year students, semester third, Guru Nanak Dev University students ਲਈ ਇਹ ਵੀਡੀਓ ਹੋਣ ਜਾ ਰਹੀ ਆ। ਵੀਡੀਓ ਆਪਾਂ ਬਣਾਵਾਂਗੇ ਅੱਜ ਸੈਕਸ਼ਨ ਬੀ ਤੇ ਆਧੁਨਿਕ ਇਕਾਂਗੀ। ਆਧੁਨਿਕ ਇਕਾਂਗੀ ਦਾ ਪਹਿਲੀ ਕਹਾਣੀ ਸੀ ਆਪਣੇ ਕੋਲ ਦੁਲਹਨ, ਯਾਨੀ ਕਿ ਸੁਹਾਗ। ਇਹਦੀ ਵੀਡੀਓ ਆਲਰੇਡੀ ਅਪਲੋਡ ਹੋ ਚੁੱਕੀ ਆ। ਜਿਨ੍ਹਾਂ ਨੇ ਵੀਡੀਓ ਹਜੇ ਤੱਕ ਨਹੀਂ ਦੇਖੀ ਹੈਗੀ, ਜ਼ਰੂਰ ਦੇਖਣੀ ਆ। ਐਂਡ ਸੈਕਿੰਡ ਆਪਣੇ ਕੋਲ ਹੈਗਾ ਜ਼ਫਰਨਾਮਾ। ਸੈਕਸ਼ਨ ਬੀ ਦੀ ਗੱਲ ਆਪਾਂ ਕਰਦੇ ਪਏ ਆ, ਜਿਹਦੇ ਵਿੱਚ ਆਪਣੇ ਕੋਲ ਆਧੁਨਿਕ ਇਕਾਂਗੀ ਆ। ਸੈਕਿੰਡ ਆਪਣੇ ਕੋਲ ਹੈਗਾ ਜ਼ਫਰਨਾਮਾ। ਅੱਜ ਆਪਾਂ ਜ਼ਫਰਨਾਮੇ ਤੇ ਗੱਲਬਾਤ ਕਰਾਂਗੇ, ਠੀਕ ਆ। ਇਹਦਾ ਸਾਰ, ਵਿਸ਼ਾ ਕੀ ਆ, ਜਿਹੜੀਆਂ ਵੀ ਚੀਜ਼ਾਂ ਪੜ੍ਹਨ ਵਾਲੀਆਂ ਉਹ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਪੜ੍ਹਾਂਗੇ। ਸੋ ਤੁਸੀਂ ਲਾਸਟ ਤੱਕ ਜ਼ਰੂਰ ਬਣੇ ਰਹਿਣਾ ਹੈ, ਤਾਂ ਜੋ ਕਿ ਹਰੇਕ ਚੀਜ਼ ਜਿਹੜੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਸਕੇ। ਸੋ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਿਓ, ਫਿਰ ਤੁਹਾਨੂੰ ਕਾਫੀ ਚੀਜ਼ਾਂ ਸਮਝ ਨਹੀਂ ਲੱਗਣੀਆਂ। ਤੁਸੀਂ ਕਹਿਣਾ ਮੈਮ ਸਾਨੂੰ ਸਮਝ ਨਹੀਂ ਲੱਗਾ, ਤੁਸੀਂ ਕਿੱਥੋਂ ਪੜ੍ਹਾਤਾ, ਕਿਵੇਂ ਪੜ੍ਹਾਤਾ। ਆਪਾਂ ਪ੍ਰੋਪਰ ਤੁਹਾਨੂੰ ਜ਼ੂਮ ਕਰਕੇ ਦਿਖਾ ਦੇਣਾ ਹੈ ਵੀ ਕਿਹੜੀ ਚੀਜ਼ ਕਿੱਥੋਂ ਪੜ੍ਹਨੀ ਹੈ, ਤਾਂ ਜੋ ਕਿ ਤੁਹਾਨੂੰ ਨਾਲ ਨਾਲ ਪੜ੍ਹਨ ਵਿੱਚ, ਰੀਡਿੰਗ ਕਰਨ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਾ ਆਵੇ। ਸੋ ਠੀਕ ਆ ਬੱਚਿਓ, ਹੋਪਫੁਲੀ ਕੈਮਰਾ ਜਿਹੜਾ ਆਪਣਾ ਸੈਟਅਪ ਹੋ ਚੁੱਕਾ ਆ, ਤੁਹਾਨੂੰ ਪ੍ਰੋਪਰ ਸਕਰੀਨ ਤੇ ਨਜ਼ਰ ਆ ਰਿਹਾ ਹੋਊਗਾ। ਜਿਹੜੀ ਜਿਹੜੀ ਚੀਜ਼ ਆਪਾਂ ਜਿਵੇਂ ਜਿਵੇਂ ਪੜ੍ਹਾਂਗੇ ਤੁਹਾਨੂੰ ਪ੍ਰੋਪਰ ਸ਼ੋ ਕਰਾਂਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੜ੍ਹਾਂਗੇ ਜ਼ਫਰਨਾਮਾ ਇਕਾਂਗੀ ਦਾ ਸਾਰ, ਠੀਕ ਆ। ਕੀ ਪੜ੍ਹਨਾ ਆਪਾਂ? ਜ਼ਫਰਨਾਮਾ ਇਕਾਂਗੀ ਦਾ ਸਾਰ ਲਿਖੋ ਜਾਂ ਜ਼ਫਰਨਾਮਾ ਇਕਾਂਗੀ ਦੀ ਕਹਾਣੀ ਨੂੰ ਸੰਖੇਪ ਕਰਕੇ ਆਪਣੇ ਸ਼ਬਦਾਂ ਵਿੱਚ ਲਿਖੋ, ਠੀਕ ਆ। ਆਪਾਂ ਸਟਾਰਟ ਕਰਦੇ ਹਾਂ ਵੀਡੀਓ। ਸੋ ਆਪਣੇ ਕੋਲ ਹੈਗਾ ਆ ਸਟਾਰਟਿੰਗ ਦੇ ਵਿੱਚ ਸਵੇਰ ਦਾ ਵੇਲਾ ਹੈ, ਜ਼ਫਰਨਾਮਾ ਆ, ਪੜ੍ਹਨ ਲੱਗੇ ਆਪਾਂ, ਠੀਕ ਆ। ਸਵੇਰ ਦਾ ਵੇਲਾ ਹੈ। ਅਹਿਮਦਨਗਰ ਦੱਖਣ ਵਿੱਚ ਔਰੰਗਜ਼ੇਬ ਆਪਣੇ ਨਿੱਜੀ ਕਮਰੇ ਵਿੱਚ ਸਖਤ ਘਬਰਾਹਟ ਅਤੇ ਡਰ ਦੀ ਹਾਲਤ ਵਿੱਚ ਖੜ੍ਹਾ ਹੈ। ਸਵੇਰ ਦਾ ਵੇਲਾ, ਤੁਹਾਨੂੰ ਮੈਂ ਸਕਰੀਨ ਪ੍ਰੋਪਰ ਸ਼ੇਅਰ ਕਰਦੀ ਹਾਂ। ਹਾਂਜੀ, ਹੁਣ ਦੇਖੋ, ਦਿਖਦਾ ਨਾ ਪ੍ਰੋਪਰ? ਠੀਕ ਆ। ਮੈਨੂੰ ਲੱਗ ਗਿਆ ਸੀ ਪਤਾ ਬੱਚਿਆਂ ਨੇ ਕਹਿਣਾ ਸੀ ਮੈਮ ਕੁਝ ਵਰਡਸ ਜਿਹੜੇ ਸਾਨੂੰ ਸੀਨ ਨਹੀਂ ਹੋ ਰਹੇ। ਸੋ ਫਿਰ ਆਪਾਂ ਕਿਹਾ ਚਲੋ ਤੁਹਾਨੂੰ ਜਿਹੜੀ ਆ ਪ੍ਰੋਪਰ ਆ ਸਾਰਾ ਕੁਝ ਸ਼ੋ ਕਰਨਾ ਹੈ। ਐਂਡ ਹੋਪਫੁਲੀ ਤੁਹਾਨੂੰ ਜਿਹੜਾ ਪ੍ਰੋਪਰ ਦਿਸਦਾ ਹੋਊਗਾ। ਸੋ ਆਪਾਂ ਹੁਣ ਕਰਦੇ ਹਾਂ ਗੱਲਬਾਤ, ਠੀਕ ਆ। ਸਵੇਰ ਦਾ ਵੇਲਾ ਹੈ। ਅਹਿਮਦਨਗਰ ਦੱਖਣ ਵਿੱਚ ਔਰੰਗਜ਼ੇਬ ਆਪਣੇ ਨਿੱਜੀ ਕਮਰੇ ਵਿੱਚ ਸਖਤ ਘਬਰਾਹਟ ਅਤੇ ਡਰ ਦੀ ਹਾਲਤ ਵਿੱਚ ਖੜ੍ਹਾ ਹੈ। ਉਹ ਸਮਝਦਾ ਹੈ ਕਿ ਹਰ ਗੱਲ ਉਸ ਦੀ ਮਰਜ਼ੀ ਦੇ ਖਿਲਾਫ ਹੋਣ ਦਾ ਕਾਰਨ ਉਸ ਉੱਪਰ ਰੱਬ ਦੀ ਕਰੋਪੀ ਹੈ। ਅੱਛਾ, ਉਸ ਨੂੰ ਮਹਿਲ ਵਿੱਚ ਨਾਚ ਅਤੇ ਸਾਜ਼ਾਂ ਦੀ ਆਵਾਜ਼ ਸੁਣਾਈ ਦਿੰਦੀ ਹੈ ਤੇ ਔਰੰਗਜ਼ੇਬ ਅਤਿਅੰਤ ਗੁੱਸੇ ਵਿੱਚ ਆ ਕੇ ਨਾਚ ਤੇ ਰਾਗ ਨੂੰ ਬੰਦ ਕਰਨ ਦਾ ਹੁਕਮ ਦਿੰਦਾ ਹੈ। ਪਰ ਆਵਾਜ਼ ਉਸ ਦੀ ਰਤਾ ਪਰਵਾਹ ਨਹੀਂ ਕਰਦੀ ਤੇ ਉਸ ਨੂੰ ਕਹਿੰਦੀ ਹੈ ਕਿ ਉਹ ਇਸ ਨੂੰ ਨਹੀਂ ਰੋਕ ਨਹੀਂ ਸਕਦਾ। ਤੁਹਾਨੂੰ ਕੀ ਸਮਝ ਲੱਗੀ? ਹਜੇ ਤੱਕ ਤੁਹਾਨੂੰ ਕੁਝ ਸਮਝ ਨਹੀਂ ਲੱਗੀ ਹੋਣੀ। ਆਪਾਂ ਲਾਈਨ ਟੂ ਲਾਈਨ ਐਕਸਪਲੇਨ ਕਰਦੇ ਹਾਂ। ਸਵੇਰ ਦਾ ਵੇਲਾ ਆ, ਅਹਿਮਦਨਗਰ ਜਿਹੜਾ ਆ ਦੱਖਣ ਵਿੱਚ ਆ। ਉਹ ਔਰੰਗਜ਼ੇਬ ਆਪਣੇ ਨਿੱਜੀ ਕਮਰੇ ਵਿੱਚ ਬੈਠਾ ਆ, ਵਿੱਚ ਸਖਤ ਘਬਰਾਹਟ ਤੇ ਡਰ ਦੀ ਹਾਲਤ ਵਿੱਚ ਖੜਾ ਆ, ਬੈਠਾ ਨਹੀਂ, ਖੜਾ ਜਿਹੜਾ, ਠੀਕ ਆ। ਔਰੰਗਜ਼ੇਬ ਜਿਹੜਾ ਸੀਗਾ ਉਹ ਕਮਰੇ ਦੇ ਵਿੱਚ ਖੜਾ ਸੀਗਾ। ਉਹ ਸਮਝਦਾ, ਮਤਲਬ ਕਿ ਸੋਚਦਾ ਕਿ ਹਰੇਕ ਗੱਲ ਉਹਦੀ ਮਰਜ਼ੀ ਦੇ ਖਿਲਾਫ ਹੋਣ ਦਾ ਕਾਰਨ ਇਹ ਆ ਵੀ ਉਹਦੀ ਰੱਬ ਨਾਲ ਕਰੋਪੀ ਹੋ ਗਈ, ਵੀ ਹਰੇਕ ਗੱਲ ਉਹਦੀ ਮਰਜ਼ੀ ਨਾਲ ਹੁੰਦੀ, ਵੀ ਰੱਬ ਨਾਲ ਉਹਦੀ ਕਰੋਪੀ ਹੋ ਗਈ ਆ। ਉਸਨੂੰ ਮਹਿਲ ਵਿੱਚ ਨਾਚ ਅਤੇ ਸਾਜ਼ਾਂ ਦੀ ਆਵਾਜ਼ ਸੁਣਾਈ ਦਿੰਦੀ। ਉਹਨੂੰ ਆਪਣੇ ਮਹਿਲ ਵਿੱਚ ਨਾ ਨਾਚ ਅਤੇ ਆਵਾਜ਼ਾਂ ਦਾ ਗਾਉਣ ਦੀ ਆਵਾਜ਼ ਸੁਣਦੀ ਆ ਅਤੇ ਔਰੰਗਜ਼ੇਬ ਅਤਿਅੰਤ ਗੁੱਸੇ ਵਿੱਚ ਆ ਕੇ ਨਾਚ ਅਤੇ ਰਾਗ ਨੂੰ ਬੰਦ ਕਰਨ ਦਾ ਹੁਕਮ ਦਿੰਦਾ। ਉਹ ਕਹਿੰਦਾ ਵੀ ਇੱਥੋਂ ਸਾਰਾ ਕੁਝ ਬੰਦ ਕਰ ਦਿਓ, ਨਾਚ ਸੀ ਜਿਹੜੇ ਨੱਚਦੇ ਆ, ਰਾਗ ਆ, ਗੀਤ ਸੰਗੀਤ ਦੀਆਂ ਆਵਾਜ਼ਾਂ, ਕਹਿੰਦਾ ਬੰਦ ਕਰ ਦਿਓ। ਪਰ ਆਵਾਜ਼ ਉਸਦੀ ਰਤਾ ਪਰਵਾਹ ਨਹੀਂ ਕਰਦੀ। ਆਵਾਜ਼ ਜਿਹੜੀ ਹਜੇ ਵੀ ਆਈ ਜਾਂਦੀ, ਆਵਾਜ਼ ਨੇ ਨਾ ਕਿਸੇ ਨੇ ਬੰਦ ਕੀਤਾ, ਨਾ ਉਹਦੀ ਕਿਸੇ ਨੇ ਪਰਵਾਹ ਕੀਤੀ। ਉਸਦੀ ਪਰਵਾਹ ਨਹੀਂ ਕਰਦੀ ਤੇ ਉਸ ਨੂੰ ਕਹਿੰਦੀ ਹੈ ਕਿ ਇਹ ਉਹ ਉਸ ਨੂੰ ਨਹੀਂ ਰੋਕ ਸਕਦਾ। ਕਹਿੰਦੇ ਤੂੰ ਰੋਕ ਹੀ ਨਹੀਂ ਸਕਦਾ ਹੈਗਾ। ਔਰੰਗਜ਼ੇਬ ਨੂੰ ਕੁਝ ਨਸ਼ਈ ਬੰਦਿਆਂ ਦੀ ਆਵਾਜ਼ ਸੁਣਾਈ ਦਿੰਦੀ ਹੈ। ਔਰੰਗਜ਼ੇਬ ਸੀ ਜਿਹੜਾ, ਉਹਨੂੰ ਕੁਝ ਨਸ਼ਈ ਬੰਦਿਆਂ ਦੀ ਆਵਾਜ਼ ਸੁਣਾਈ ਦਿੰਦੀ ਹੈ ਜੋ ਸ਼ੇਅਰ ਪੜ੍ਹ ਕੇ ਹੱਸਦੇ ਹਨ, ਜਿਹੜੇ ਕਿ ਸ਼ਾਇਰੀ ਪੜ੍ਹਦੇ ਹੁੰਦੇ ਤੇ ਹੱਸਣ ਡਏ ਹੁੰਦੇ ਆ ਨਸ਼ੇ ਵਾਲੇ ਬੰਦੇ। ਔਰੰਗਜ਼ੇਬ ਹੋਰ ਵੀ ਗੁੱਸੇ ਵਿੱਚ ਆਉਂਦਾ ਹੈ। ਉਸ ਦੇ ਪੁੱਛਣ ਤੇ ਇੱਕ ਆਵਾਜ਼ ਉਸ ਨੂੰ ਦੱਸਦੀ ਹੈ ਕਿ ਉਸ ਦੇ ਬਾਗੀ ਅਹਿਲਕਾਰ, ਫੌਜਦਾਰ, ਸੂਬੇਦਾਰ, ਉਮਰਾ ਅਤੇ ਉਲਮਾ ਹਨ, ਜੋ ਉਸ ਦੀ ਮੌਤ ਦੀਆਂ ਘੜੀਆਂ ਉਡੀਕ ਰਹੇ ਹਨ ਤੇ ਸ਼ਰਾਬ ਦੇ ਨਸ਼ੇ ਵਿੱਚ ਉਸ ਦੀ ਕਮਜ਼ੋਰੀ ਦਾ ਮਖੌਲ ਉਡਾ ਰਹੇ ਹਨ। ਅੱਛਾ, ਉਹ ਉਹਦੀ ਹੈ ਨਾ ਮੌਤ ਦੀ ਘੜੀ ਦਾ, ਮੌਤ ਦਾ ਵੇਟ ਕਰਦੇ ਆ ਵੀ ਇਹ ਮਰ ਜਾਵੇ, ਤੇ ਸ਼ਰਾਬ ਵਿੱਚ ਉਹ ਹੈਗੇ ਨਸ਼ੇ ਵਿੱਚ, ਉਹਦੀ ਕਮਜ਼ੋਰੀ ਆ ਵੀ ਹੈ ਨਾ ਉਹ ਇੰਨਾ ਕੁਛ ਸੁਣ ਨਹੀਂ ਸਕਦਾ ਹੈਗਾ, ਉਹਦਾ ਮਖੌਲ ਕਰਦੇ, ਮਖੌਲ ਉਡਾਉਂਦੇ ਉਹਦੇ ਬਾਰੇ, ਠੀਕ ਆ। ਬਾਹਰੋਂ ਆ ਰਹੀ ਰੌਲੇ ਗੋਲੇ ਦੀ ਆਵਾਜ਼ ਬਾਰੇ ਪੁੱਛਣ ਤੇ ਆਵਾਜ਼ ਔਰੰਗਜ਼ੇਬ ਨੂੰ ਦੱਸਦੀ ਹੈ ਕਿ ਉਸਦੇ ਪੁੱਤਰਾਂ ਵਿਚਕਾਰ ਮੁਗਲ ਤਖਤੋਂ ਤਾਜ ਲਈ ਖਾਨਾ ਜੰਗੀ ਸ਼ੁਰੂ ਹੋ ਸ਼ੁਰੂ ਹੈ ਤੇ ਉਹਨਾਂ ਵਿੱਚੋਂ ਇੱਕ ਉਸੇ ਪ੍ਰਕਾਰ ਹੀ ਤਖਤ ਸੰਭਾਲ ਲਵੇਗਾ। ਬਾਹਰੋਂ ਰੌਲੇ ਗੋਲੇ ਦੀ ਆਵਾਜ਼ ਆਉਂਦੀ ਆ ਤੇ ਸਾਰੇ ਆਪਸ ਵਿੱਚ ਪੁੱਛਦੇ ਆ। ਅੱਧੇ ਜਣੇ ਔਰੰਗਜ਼ੇਬ ਨੂੰ ਦੱਸਦੀ ਹੈ ਕਿ ਉਹਦੇ ਪੁੱਤਰ ਜਿਹੜੇ ਮੁਗਲ ਆ, ਤਖਤ ਤਾਜ ਖਾਨ, ਉਹਦੇ ਰਿਲੇਟਡ ਖਾਨਾ ਜੰਗੀ ਸ਼ੁਰੂ ਹੋ ਗਈ ਆ ਤੇ ਉਹਨਾਂ ਵਿੱਚੋਂ ਕੋਈ ਉਹਨਾਂ ਦਾ ਤਖਤ ਜਿਹੜਾ ਸੰਭਾਲ ਲਵੇਗਾ। ਇਸ ਪ੍ਰਕਾਰ ਉਸ ਔਰੰਗਜ਼ੇਬ ਨੇ ਆਪਣੇ ਪਿਤਾ ਸ਼ਾਹਜਹਾਨ ਦੀ ਮੌਤ ਦੀ ਉਡੀਕ ਕੀਤੀ ਤੇ ਬਿਨਾਂ ਆਪਣੇ ਭਰਾਵਾਂ ਨੂੰ ਮਾਰ ਕੇ ਤਖਤ ਸੰਭਾਲ ਲਿਆ ਸੀ। ਇੱਦਾਂ ਹੀ ਉਹਦੇ ਔਰੰਗਜ਼ੇਬ ਨੇ ਕੀਤੀ ਸੀ। ਜਿਹੜਾ ਉਹਦਾ ਪਿਤਾ ਸੀਗਾ ਸ਼ਾਹਜਹਾਨ, ਉਹਦੀ ਜਦੋਂ ਮੌਤ ਦੀ ਉਡੀਕ ਨਹੀਂ ਕੀਤੀ ਸੀ ਉਹਨੇ, ਪਰ ਆਪਣੇ ਭਰਾਵਾਂ ਨੂੰ ਮਾਰਤਾ ਸੀਗਾ, ਠੀਕ ਆ, ਤੇ ਜਿਹੜਾ ਤਖਤ ਸੀ ਸਾਰਾ ਸੰਭਾਲ ਲਿਆ ਸੀ। ਇਹ ਸੁਣ ਕੇ ਔਰੰਗਜ਼ੇਬ ਬੇਚੈਨ ਹੋ ਉੱਠਦਾ ਹੈ। ਆਵਾਜ਼ ਅੰਗਰੇਜ਼ ਨੂੰ ਇਹ ਵੀ ਦੱਸਦੀ ਹੈ ਕਿ ਪੰਜਾਬ ਵਿੱਚ ਸਿੱਖ ਗੁਰੂ ਦੇ ਝੰਡੇ ਹੇਠ ਮਹਾਰਾਸ਼ਟਰ ਵਿੱਚ ਮਰਹੱਟੇ ਤੇ ਸਤਨਾਮੀ ਸਾਧੂ ਉਸਦੇ ਵਿਰੁੱਧ ਉੱਠ ਰਹੇ ਹਨ ਤੇ ਮੁਗਲਾਂ ਨੂੰ ਹਾਰਾਂ ਦੇ ਰਹੇ ਹਨ। ਉਹ ਕਹਿੰਦੇ ਆ ਵੀ ਨਾਲ ਨਾਲ ਉਹਨੂੰ ਇੱਦਾਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਵੀ ਪੰਜਾਬ ਵਿੱਚ ਜਿਹੜੇ ਸਿੱਖ ਆ, ਗੁਰੂਆਂ ਦੇ ਝੰਡੇ ਆ, ਗੁਰੂਆਂ ਦੇ ਝੰਡੇ ਦੇ ਹੇਠ ਮਹਾਰਾਸ਼ਟਰ ਵਿੱਚ ਮਰਹੱਟੇ ਤੇ ਸਤਨਾਮੀ ਸਾਧੂ ਆ, ਉਹ ਵੀ ਉੱਠ ਰਹੇ ਆ ਤੇ ਮੁਗਲਾਂ ਨੂੰ ਹਰਾਉਣਾ ਚਾਹੁੰਦੇ ਆ, ਠੀਕ ਆ। ਵੇਟ, ਫੋਕਸ, ਹਾਂਜੀ, ਸ਼ੁਕਰ ਆ ਮੈਂ ਦੇਖ ਲਿਆ। ਮੁਗਲਾਂ ਨੂੰ ਹਰਾ ਦੇ ਰਹੇ ਹਨ। ਇਹ ਸੁਣ ਕੇ ਔਰੰਗਜ਼ੇਬ ਕਹਿੰਦਾ ਹੈ ਕਿ ਉਹ ਮੁਗਲ ਹਕੂਮਤ ਨੂੰ ਕਿਸੇ ਵੀ ਪ੍ਰਕਾਰ ਕਮਜ਼ੋਰ ਨਹੀਂ ਹੋਣ ਦੇਣਗੇ। ਔਰੰਗਜ਼ੇਬ ਜਿਹੜਾ ਸੋਚਦਾ ਵੀ ਜਿਹੜੇ ਮੁਗਲ ਆ ਉਹਨਾਂ ਨੂੰ ਉਹਨੇ ਕਮਜ਼ੋਰ ਨਹੀਂ ਹੋਣ ਦੇਣਾ, ਪਰ ਆਵਾਜ਼ ਉਸ ਨੂੰ ਦੱਸਦੀ ਹੈ ਕਿ ਮੁਗਲ ਹਕੂਮਤ ਉਸ ਵਾਂਗ ਹੀ ਬੁੱਢੀ ਤੇ ਜਰਜਰੀ ਹੋ ਚੁੱਕੀ ਹੈ। ਜਿਹੜੀ ਆਵਾਜ਼ਾਂ ਆਉਂਦੀਆਂ ਉਹ ਉਹਨੂੰ ਦੱਸਦੀ ਆ ਮੁਗਲ ਹਕੂਮਤ ਜਿਹੜਾ ਆ ਉਹ ਵੀ ਬੁੱਢਾ ਤੇ ਕਮਜ਼ੋਰ ਹੋ ਚੁੱਕਾ ਆ, ਠੀਕ ਆ। ਹਾਂਜੀ, ਇੱਥੇ ਤੱਕ ਆਪਾਂ ਪੜ੍ਹ ਲਿਆ ਆ। ਤੇ ਆਵਾਜ਼ ਔਰੰਗਜ਼ੇਬ ਨੂੰ ਦੱਸਦੀ ਹੈ ਕਿ ਸ਼ਾਹਜ਼ਾਦਾ ਮੁਅੱਜ਼ਮ ਦੀ ਫਤਿਹ ਹੋਈ ਹੈ ਤੇ ਉਸ ਦਾ ਚਹੇਤਾ ਬੇਟਾ ਕਾਮ ਬਖਸ਼ ਉਸ ਦੇ ਸਾਹਮਣੇ ਕਤਲ ਕੀਤਾ ਜਾਵੇਗਾ। ਆਵਾਜ਼ ਜਿਹੜੀ ਔਰੰਗਜ਼ੇਬ ਨੂੰ ਦੱਸਦੀ ਹੈ ਕਿ ਜਿਹੜਾ ਸ਼ਾਹਜ਼ਾਦਾ ਮੁਅੱਜ਼ਮ ਦੀ ਫਤਿਹ ਹੋ ਗਈ ਆ ਤੇ ਉਹਦਾ ਜਿਹੜਾ ਚਹੇਤਾ ਬੇਟਾ ਕਾਮ ਬਖਸ਼ ਆ, ਉਹਦੇ ਸਾਹਮਣੇ ਹੀ ਉਹਦਾ ਕਤਲ ਕੀਤਾ ਜਾਵੇਗਾ। ਔਰੰਗਜ਼ੇਬ ਮੁਅੱਜ਼ਮ ਨੂੰ ਕਹਿੰਦਾ ਹੈ ਕਿ ਉਸਦੇ ਜਿਉਂਦਿਆਂ ਅਜਿਹਾ ਗੁਨਾਹ ਨਾ ਕਰੇ, ਪਰ ਆਵਾਜ਼ ਉਸ ਨੂੰ ਕਹਿੰਦੀ ਹੈ ਕਿ ਉਸ ਨੇ ਜੋ ਸਲੂਕ ਆਪਣੇ ਬਾਪ, ਭਰਾਵਾਂ ਤੇ ਭਤੀਜਿਆਂ ਨਾਲ ਕੀਤਾ ਸੀ, ਉਹ ਅੱਜ ਦੁਹਰਾਇਆ ਜਾਵੇਗਾ। ਔਰੰਗਜ਼ੇਬ ਇਸ ਆਵਾਜ਼ ਨੂੰ ਜਹਾਨ ਆਰਾ ਦੀ ਆਵਾਜ਼ ਸਮਝਦਾ ਹੈ ਤੇ ਉਸ ਨੂੰ ਬਕਵਾਸ ਬੰਦ ਕਰਨ ਲਈ ਕਹਿੰਦਾ ਹੈ। ਫਿਰ ਉਹ ਉਸ ਨੂੰ ਇਹ ਗੁਨਾਹ ਰੋਕਣ ਲਈ ਤੇ ਤਰਸ ਕਰਨ ਲਈ ਬੇਨਤੀ ਕਰਦਾ ਹੈ, ਪਰ ਆਵਾਜ਼ ਉਸ ਦੀ ਕੋਈ ਪਰਵਾਹ ਨਹੀਂ ਕਰਦੀ ਤੇ ਉਸਦੇ ਜ਼ੁਲਮਾਂ ਤੇ ਵਧੀਕੀਆਂ ਨੂੰ ਚਿਤਾਰ ਕੇ ਉਸ ਨੂੰ ਲਾਹਨਤਾਂ ਪਾਉਂਦੀ ਹੈ। ਫਿਰ ਉਹ ਮੁਅੱਜ਼ਮ ਨੂੰ ਬੇਨਤੀ ਕਰਦਾ ਹੈ ਕਿ ਉਹ ਉਸਦੀ ਇਤਾਲਵੀ ਪਤਨੀ ਬੇਗਮ ਉਦੈਪੁਰੀ ਨੂੰ ਨਾ ਮਾਰੇ ਤੇ ਉਸ ਔਰੰਗਜ਼ੇਬ, ਉਹਦੀ ਪਤਨੀ ਕੌਣ ਸੀ? ਬੇਗਮ ਉਦੈਪੁਰੀ। ਉਹ ਕਹਿੰਦਾ ਆ ਵੀ ਤੂੰ ਮੇਰੀ ਪਤਨੀ ਨੂੰ ਨਾ ਮਾਰ, ਠੀਕ ਆ। ਇੱਥੇ ਤੱਕ ਆਪਾਂ ਪੜ੍ਹ ਲਈ ਆ। ਬਹੁਤ ਹੀ ਛੋਟੀ ਤੇ ਇੰਟਰਸਟਿੰਗ ਕਹਾਣੀ ਆ। ਵੀਡੀਓ ਲਾਸਟ ਤੱਕ ਜ਼ਰੂਰ ਦੇਖਣਾ ਤੇ ਮੇਰੇ ਨਾਲ ਬਣੇ ਰਹੋ। ਸੋ ਥੋੜ੍ਹੀ ਹੀ ਆਪਣੇ ਕੋਲ ਹੋਰ ਰਹਿ ਗਈ ਆ, ਪ੍ਰੋਪਰ ਆਪਾਂ ਦੇਖਦੇ ਹਾਂ ਅੱਗੇ ਕੀ ਹੋਇਆ ਸੀਗਾ। ਠੀਕ ਆ, ਉਹ ਕਹਿੰਦਾ ਵੀ ਮੇਰੀ ਬੇਗਮ ਉਦੈਪੁਰੀ ਜਿਹੜੀ ਉਹਨੂੰ ਨਾ ਮਾਰੋ ਤੇ ਉਸ ਨੂੰ ਨਾ ਮਾਰੇ ਤੇ ਉਸਦਾ ਤਖਤੋ ਤਾਜ ਖੁਸ਼ੀ ਨਾਲ ਸੰਭਾਲ ਲਵੇ। ਉਹ ਕਹਿੰਦਾ ਉਹਨੂੰ ਨਾ ਮਾਰੇ, ਪਰ ਉਹਦਾ ਜਿਹੜਾ ਤਖਤੋ ਤਾਜ ਆ ਖੁਸ਼ੀ ਨਾਲ ਸੰਭਾਲ ਲਵੇ। ਪਰ ਆਵਾਜ਼ ਉਸ ਨੂੰ ਹੋਰ ਲਾਹਨਤਾਂ ਪਾਉਂਦੀ ਹੈ ਤੇ ਕਹਿੰਦੀ ਹੈ ਕਿ ਉਸ ਲਈ ਉਸੇ ਪ੍ਰਕਾਰ ਹੀ ਤਸ਼ਤਰੀ ਵਿੱਚ ਰੱਖ ਕੇ ਕਾਮ ਬਖਸ਼ ਦਾ ਸਿਰ ਤੋਹਫ਼ੇ ਦੇ ਤੌਰ 'ਤੇ ਭੇਜਿਆ ਜਾ ਰਿਹਾ ਹੈ, ਜਿਸ ਤਰ੍ਹਾਂ ਉਸਨੇ ਆਪਣੇ ਬਾਪ ਸ਼ਾਹਜਹਾਨ ਨੂੰ ਕੈਦ ਕਰਕੇ ਉਸਨੂੰ ਦਾਰਾ ਦਾ ਸਿਰ ਤੋਹਫ਼ੇ 'ਤੇ ਭੇਜਿਆ ਸੀ। ਉਹ ਕਹਿੰਦੀ ਜਿਸ ਤਰ੍ਹਾਂ ਉਹਨੇ ਆਪਣੇ ਬਾਪ ਦਾ ਸ਼ਾਹਜਹਾਨ ਨੂੰ ਕੈਦ ਕਰਕੇ ਉਸਨੂੰ ਦਾਰਾ ਦਾ ਸਿਰ ਤੋਹਫ਼ੇ ਦੇ ਤੌਰ 'ਤੇ ਭੇਜਿਆ ਸੀ। ਔਰੰਗਜ਼ੇਬ ਦਿਲੀ ਦੁੱਖ ਨਾਲ ਚੀਕ ਉੱਠਦਾ ਹੈ ਤੇ ਡਿੱਗਣ ਲੱਗਦਾ ਹੈ। ਔਰੰਗਜ਼ੇਬ ਨੂੰ ਹੁਣ ਗੁੱਸਾ ਆ ਗਿਆ। ਉਹਦੀ ਘਰ ਵਾਲੀ ਜਿਹੜੀ ਬੇਗਮ ਬੇਗਮ ਉਦੈਪੁਰੀ ਸੀ, ਉਹ ਕਹਿੰਦੀ ਵੀ ਜਿੱਦਾਂ ਮੈਂ ਆਪਣੇ ਬਾਪ ਸ਼ਾਹਜਹਾਨ ਨੂੰ ਕੈਦ ਕਰਕੇ ਉਸਨੂੰ ਦਾਰਾ ਦਾ ਸਿਰ ਤੋਹਫ਼ੇ 'ਤੇ ਭੇਜਿਆ ਸੀ ਤੋਹਫ਼ੇ ਦੇ ਤੌਰ 'ਤੇ, ਉਹ ਵੀ ਇਸੇ ਤਰ੍ਹਾਂ ਕਰੇ। ਔਰੰਗਜ਼ੇਬ ਦਿਲੀ ਮਤਲਬ ਕਿ ਦਿਲੋਂ ਦੁੱਖ ਨਾਲ ਚੀਕ ਉੱਠਦਾ, ਉਹਨੂੰ ਖਿਝ ਬਹੁਤ ਚੜ੍ਹਦੀ, ਇਰੀਟੇਟ ਹੁੰਦਾ ਤੇ ਡਿੱਗਣ ਲੱਗ ਜਾਂਦਾ। ਉਹਨੂੰ ਹੁਣ ਚੱਕਰ ਆਉਣ ਲੱਗ ਪੈਂਦੇ, ਡਿੱਗਣ ਲੱਗ ਜਾਂਦਾ, ਠੀਕ ਆ। ਇਸੇ ਸਮੇਂ ਹੀ ਉਸਦੀ ਲੜਕੀ ਜੀਨਤ, ਹੁਣ ਦੇਖੋ ਅਗਲਾ ਪਰਸਨ ਆ ਗਿਆ ਆ ਜੀਨਤ, ਠੀਕ ਆ, ਉਹਨਾਂ ਦੀ ਲੜਕੀ। ਇਸੇ ਸਮੇਂ ਹੀ ਉਸਦੀ ਲੜਕੀ ਜੀਨਤ ਉਸ ਨੂੰ ਆਪਣੇ ਹੱਥਾਂ 'ਤੇ ਬੋਚ ਲੈਂਦੀ ਹੈ ਤੇ ਉਸ ਨੂੰ ਚੂਣ ਕੇ ਜਗਾਉਣ ਦਾ ਯਤਨ ਕਰਦੀ। ਹੁਣ ਉਹਦੀ ਕੁੜੀ ਆ ਗਈ ਹੈ ਨਾ, ਇਹ ਜੀਨਤ ਆ ਗਈ ਲੜਕੀ ਉਹਨਾਂ ਦੀ, ਉਹ ਹੱਥਾਂ ਨਾਲ ਬੋਚ ਲੈਂਦੀ, that means catch ਕਰ ਲਿਆ, ਕੈਚ ਨਹੀਂ ਕੀਤਾ ਬਟ ਇਹਦਾ ਪ੍ਰੋਪਰ ਮਤਲਬ ਆਪਾਂ ਕਹਿੰਦੇ ਆ ਨਾ ਬੋਚ ਲਿਆ, ਇੰਗਲਿਸ਼ 'ਚ ਆਪਾਂ ਕੈਚ ਕਹਿ ਸਕਦੇ, ਬਟ ਉਹਨੇ ਸੰਭਾਲ ਲਿਆ ਉਹਨੂੰ, ਠੀਕ ਆ। ਇਸ ਸਮੇਂ ਹੀ ਉਸ ਦੀ ਲੜਕੀ ਜੀਨਤ ਉਸ ਨੂੰ ਆਪਣੇ ਹੱਥਾਂ 'ਤੇ ਬੋਚ ਲੈਂਦੀ ਹੈ ਤੇ ਉਸ ਨੂੰ ਚੂਣ ਕੇ ਜਗਾਉਣ ਦਾ ਯਤਨ, ਉਹ ਕਹਿੰਦੀ ਉੱਠੋ, ਮਤਲਬ ਕਿ ਉਹਨੂੰ ਜਗਾਉਣ। ਪਰ ਔਰੰਗਜ਼ੇਬ ਹਰ ਗੱਲ ਦਾ ਮਤਲਬ ਉਲਟਾ ਕੱਢਦਾ ਹੈ ਤੇ ਚੀਕਾਂ ਮਾਰਦਾ, ਚੀਕਾਂ ਚਿੱਲਾਂਦਾ ਹੈ। ਜੀਨਤ ਦੇ ਯਤਨ ਨਾਲ ਉਹ ਹੋਸ਼ ਵਿੱਚ ਆ ਕੇ ਉਸ ਨੂੰ ਪੁੱਛਦਾ ਹੈ ਕਿ ਉਹ ਉਸਦੀ ਆਗਿਆ ਤੋਂ ਬਿਨਾਂ ਅੰਦਰ ਕਿਉਂ ਆਈ ਹੈ। ਜੀਨਤ ਨੇ ਉਸ ਨੂੰ ਦੱਸਿਆ ਕਿ ਉਹ ਸੁਪਨੇ ਵਿੱਚ ਚੀਕਾਂ ਮਾਰ ਰਿਹਾ ਸੀ, ਜਿਨ੍ਹਾਂ ਨੂੰ ਸੁਣ ਕੇ ਉਹ ਰਹਿ ਨਾ ਸਕੀ। ਔਰੰਗਜ਼ੇਬ ਦੱਸਦਾ ਹੈ ਕਿ ਉਸ ਨੂੰ ਇੱਕ ਪਲ ਵੀ ਨੀਂਦ ਨਹੀਂ ਆਈ ਤੇ ਹੁਣ ਬਹੁਤ ਭਿਆਨਕ ਸੁਪਨਾ ਆਇਆ ਹੈ, ਜਿਸ ਨਾਲ ਉਹ ਬਹੁਤ ਡਰ ਗਿਆ ਹੈ। ਮਤਲਬ ਕਿ ਜਿਹੜਾ ਸਾਰਾ ਕੁਛ ਉਹਨੂੰ ਕਹਿਣ ਡਏ ਸੀਗੀਆਂ, ਗੱਲਾਂ ਜਿਹੜੀਆਂ ਕਹੀਆਂ ਗਈਆਂ, ਸਾਰਾ ਸੁਪਨਾ ਸੀਗਾ ਇੱਕ, ਠੀਕ ਆ। ਫਿਰ ਉਹ ਜੀਨਤ ਨੂੰ ਕਹਿੰਦਾ ਹੈ ਕਿ ਉਹ ਉਸ ਨੂੰ ਨਮਾਜ਼ ਪੜ੍ਹਨ ਲਈ ਮਸਜਿਦ ਤੱਕ ਲੈ ਚੱਲੇ। ਜੀਨਤ ਉਸ ਨੂੰ ਦੱਸਦੀ ਹੈ ਕਿ ਉਸ ਦੀ ਮਾਂ ਬੇਗਮ ਉਦੈਪੁਰੀ ਨੇ ਉਹਨਾਂ ਦੀਆਂ ਚੀਕਾਂ ਸੁਣ ਕੇ ਉਸ ਨੂੰ ਜਗਾਇਆ ਤੇ ਉਸ ਨੇ ਨਾਲ ਹੀ ਸ਼ਾਹੀ ਹਕੀਮ ਨੂੰ ਵੀ ਬੁਲਾ ਭੇਜਿਆ ਹੈ।
ਠੀਕ ਆ। ਉਹਨਾਂ ਨੇ ਮਸਜਿਦ ਵੱਲ ਜਾਣ ਪਿੱਛੋਂ ਬੇਗਮ ਉਦੈਪੁਰੀ, ਸ਼ਾਹੀ ਹਕੀਮ ਤੇ ਔਰੰਗਜ਼ੇਬ ਦਾ ਆਲਾ ਅਹਿਲਕਾਰ ਅਸਦ ਖਾਨ ਆ ਜਾਂਦੇ ਹਨ। ਬੇਗਮ ਉਹਨਾਂ ਨੂੰ ਔਰੰਗਜ਼ੇਬ ਦੀ ਮਾਨਸਿਕ ਪਰੇਸ਼ਾਨੀ ਬਾਰੇ ਦੱਸਦੀ ਹੈ। ਅਸਦ ਖਾਨ ਤੇ ਸ਼ਾਹੀ ਹਕੀਮ ਔਰੰਗਜ਼ੇਬ ਦੇ ਮਜ਼ਬੂਤ ਇਰਾਦੇ ਬਾਰੇ ਸੋਚ ਕੇ ਇਸ ਘਟਨਾ ਨੂੰ ਫਿਕਰ ਵਾਲੀ ਗੱਲ ਸਮਝਦੇ ਹਨ। ਬੇਗਮ ਉਹਨਾਂ ਨੂੰ ਦੱਸਦੀ ਹੈ ਕਿ ਉਹ ਪਿਛਲੇ ਕੁਝ ਮਹੀਨਿਆਂ ਤੋਂ ਬਹੁਤ ਹੀ ਗਮਗੀਨ ਰਹਿੰਦੇ ਹਨ। ਹਕੀਮ ਸਮਝਦਾ ਹੈ ਕਿ ਉਹਨਾਂ ਦੇ ਦਿਮਾਗ ਨੂੰ ਕੋਈ ਸਦਮਾ ਪਹੁੰਚਿਆ ਹੈ। ਅਸਦ ਖਾਨ ਮੁਲਕ ਵਿੱਚ ਕਾਲ ਅਤੇ ਹੈਜ਼ੇ ਨਾਲ ਹੋਈਆਂ ਮੌਤਾਂ ਨੂੰ ਔਰੰਗਜ਼ੇਬ ਦੀ ਪਰੇਸ਼ਾਨੀ ਦਾ ਕਾਰਨ ਸਮਝਦਾ ਹੈ। ਅਜੇ ਉਹ ਗੱਲਾਂ ਕਰ ਹੀ ਰਹੇ ਹੁੰਦੇ ਹਨ ਕਿ ਔਰੰਗਜ਼ੇਬ ਆ ਜਾਂਦਾ ਹੈ ਤੇ ਸ਼ੱਕੀ ਨਜ਼ਰ ਨਾਲ ਪੁੱਛਦਾ ਹੈ ਕਿ ਪੁੱਛਦਾ ਹੈ ਕਿ ਉਹ ਕੀ ਸਾਜ਼ਿਸ਼ ਕਰ ਰਹੇ ਹਨ। ਪਰ ਬੇਗਮ ਪਰ ਬੇਗਮ ਦੱਸਦੀ ਹੈ ਕਿ ਉਹ ਸਾਰੇ ਉਸਦੀ ਸਿਹਤ ਦੇ ਫਿਕਰ ਵਿੱਚ ਖੜ੍ਹੇ ਹਨ। ਸ਼ਾਹੀ ਹਕੀਮ ਔਰੰਗਜ਼ੇਬ ਨੂੰ ਇੱਕ ਦਵਾਈ ਦਿੰਦਾ ਹੈ ਤੇ ਫਿਰ ਉਹ ਚਲਾ ਜਾਂਦਾ ਹੈ। ਇਸ ਪਿੱਛੋਂ ਔਰੰਗਜ਼ੇਬ ਬੇਗਮ ਤੇ ਜ਼ੀਨਤ ਨੂੰ ਵੀ ਭੇਜ ਦਿੰਦਾ ਹੈ। ਉਹਨਾਂ ਦੇ ਜਾਣ ਪਿੱਛੋਂ ਔਰੰਗਜ਼ੇਬ ਨੇ ਅਸਦ ਖਾਨ ਨੂੰ ਦੱਸਿਆ ਕਿ ਉਹ ਅੱਜ ਰਾਤ ਜਿੰਨਾ ਪਰੇਸ਼ਾਨ ਹੋਇਆ ਹੈ, ਇੰਨਾ ਜ਼ਿੰਦਗੀ ਭਰ ਕਦੇ ਨਹੀਂ ਹੋਇਆ। ਉਹ ਕਹਿੰਦਾ ਵੀ ਜਿੰਨਾ ਮੈਂ ਅੱਜ ਪਰੇਸ਼ਾਨ ਹੋਇਆ, ਇੰਨਾ ਤਾਂ ਜ਼ਿੰਦਗੀ 'ਚ ਕਦੇ ਹੋਇਆ ਹੀ ਨਹੀਂ। ਪਰੇਸ਼ਾਨ ਕਿਉਂ ਸੀਗਾ? ਕਿਉਂਕਿ ਉਹਨੂੰ ਬਹੁਤ ਸੁਪਨੇ ਜਿਹੜੇ ਭੈੜੇ ਆਏ। ਜਿਹੜੀ ਆਪਾਂ ਕਹਾਣੀ ਸਾਰੀ ਪੜ੍ਹੀ ਆ, ਇਹ ਸਾਰੀ ਉਹ ਸੁਪਨਾ ਹੀ ਸੀਗਾ, ਠੀਕ ਆ। ਉਸ ਨੇ ਇਸ ਦਾ ਕਾਰਨ ਦੱਸਦਿਆਂ ਹੋਇਆਂ ਕਿਹਾ ਕਿ ਕੱਲ੍ਹ ਪੰਜਾਬ ਤੋਂ ਦਇਆ ਸਿੰਘ ਨਾਂ ਦੇ ਇੱਕ ਸਿੱਖ ਨੇ ਆਪਣੇ ਪੀਰ ਗੋਬਿੰਦ ਸਿੰਘ ਦਾ ਇੱਕ ਜ਼ਫਰਨਾਮਾ ਉਸ ਨੂੰ ਦਿੱਤਾ ਹੈ। ਦੇਖੋ, ਆਪਾਂ ਇਹਦਾ ਹੈਡਿੰਗ ਕੀ ਪੜ੍ਹਿਆ? ਜ਼ਫਰਨਾਮਾ। ਹੁਣ ਗੱਲ ਆ ਗਈ ਨਾ, ਮੇਨ ਗੱਲ ਹੁਣ ਸਟਾਰਟ ਹੋਣੀ ਆ। ਉਸ ਨੇ ਇਸ ਦਾ ਕਾਰਨ ਦੱਸਦਿਆਂ ਹੋਇਆਂ ਕਿਹਾ ਕਿ ਕੱਲ੍ਹ ਪੰਜਾਬ ਤੋਂ, ਕਿੱਥੋਂ ਆਇਆ? ਪੰਜਾਬ ਤੋਂ ਦਇਆ ਸਿੰਘ ਨਾਂ ਦੇ ਇੱਕ ਸਿੱਖ ਨੇ ਆਪਣੇ ਪੀਰ ਗੋਬਿੰਦ ਸਿੰਘ ਦਾ ਇੱਕ ਜ਼ਫਰਨਾਮਾ ਉਸ ਨੂੰ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮਾ ਲਿਖਿਆ ਸੀ, ਦਇਆ ਸਿੰਘ ਨੇ ਉਹਨੂੰ ਦਿੱਤਾ ਹੈ, ਜਿਸ ਵਿੱਚ ਸਿੱਖਾਂ ਦੇ ਪੀਰ ਨੇ ਉਸ ਔਰੰਗਜ਼ੇਬ ਨੂੰ ਇੰਨੀ ਬੇਲਿਹਾਜ਼ੀ ਨਾਲ ਲਾਹਨਤਾਂ ਪਾਈਆਂ ਹਨ ਕਿ ਉਸ ਦੀ ਜ਼ਮੀਨ ਕੰਬ ਉੱਠੀ ਹੈ। ਇਸ ਦਾ ਉਸ ਦੇ ਮਨ ਉੱਤੇ ਇੰਨਾ ਭਾਰੀ ਅਸਰ ਪਿਆ ਹੈ ਕਿ ਉਹ ਸਾਰੀ ਰਾਤ ਬੇਚੈਨ ਰਿਹਾ ਤੇ ਸਵੇਰੇ ਜਦੋਂ ਉਸ ਦੀ ਅੱਖ ਲੱਗੀ ਤਾਂ ਉਸ ਨੂੰ ਬੜਾ ਭਿਆਨਕ ਸੁਪਨਾ ਆਇਆ, ਠੀਕ ਆ। ਤੇ ਉਸ ਨੇ ਦੱਸਿਆ ਕਿ ਗੁਰੂ ਜੀ ਦੇ ਜ਼ਫਰਨਾਮੇ ਨੇ ਉਸ ਦੀ ਇਨਸਾਨੀ ਜਜ਼ਬੇ ਨੂੰ ਹਲੂਣ ਦਿੱਤਾ ਹੈ। ਉਸ ਨੇ ਦੱਸਿਆ ਕਿ ਸਰਹੰਦ ਦੇ ਨਵਾਬ ਵਜ਼ੀਰ ਖਾਨ ਨੇ ਪਹਿਲਾਂ ਉਸ ਔਰੰਗਜ਼ੇਬ ਦੇ ਨਾਂ 'ਤੇ ਕੁਰਾਨ ਸ਼ਰੀਫ ਦੀ ਕਸਮ ਖਾਧੀ ਤੇ ਉਸ ਪੀਰ ਨੂੰ ਧੋਖੇ ਨਾਲ ਅਨੰਦਪੁਰ ਛੱਡਣ ਲਈ ਮਜਬੂਰ ਕੀਤਾ। ਫਿਰ ਧੋਖੇ ਨਾਲ ਉਸ ਉੱਤੇ ਹਮਲਾ ਕਰ ਦਿੱਤਾ, ਜਿਸ ਵਿੱਚ ਉਸ ਦੇ ਦੋ ਬੱਚੇ ਮਾਰ ਦਿੱਤੇ। ਇਸ ਤਰ੍ਹਾਂ ਕਰਕੇ ਵਜ਼ੀਰ ਖਾਨ ਨੇ ਇਸਲਾਮ ਦੀ ਤੋਹੀਨ ਕੀਤੀ।
ਕੀਤੀ ਹੈ ਤੇ ਉਸ ਔਰੰਗਜ਼ੇਬ ਦਾ ਨਾਂ ਬਦਨਾਮ ਕੀਤਾ ਹੈ। ਦੇਖੋ, ਉਹ ਜਿਹੜਾ ਦਿੱਤਾ ਆ, ਉਹਦੇ ਵਿੱਚ ਕੀ ਲਿਖਿਆ ਆ? ਉਸਨੇ ਦੱਸਿਆ ਕਿ ਗੁਰੂ ਜੀ ਦੇ ਜ਼ਫਰਨਾਮੇ ਨੇ ਉਸ ਦੇ ਇਨਸਾਨੀ ਜਜ਼ਬੇ ਨੂੰ ਹਲੂਣ ਦਿੱਤਾ ਆ, ਠੀਕ ਆ। ਉਸਨੇ ਦੱਸਿਆ ਕਿ ਸਰਹੰਦ ਦੇ ਨਵਾਬ ਜਵੀ ਵਜ਼ੀਰ ਖਾਨ ਨੇ ਪਹਿਲਾਂ ਉਸ ਔਰੰਗਜ਼ੇਬ ਦੇ ਨਾਂ ਤੇ ਕੁਰਾਨ ਸ਼ਰੀਫ ਦੀ ਕਸਮ ਖਾਧੀ ਤੇ ਉਸ ਪੀਰ ਨੂੰ ਧੋਖੇ ਨਾਲ ਅਨੰਦਪੁਰ ਛੱਡਣ ਲਈ ਮਜ਼ਬੂਤ ਕੀ ਮਜਬੂਰ ਕੀਤਾ, ਮਤਲਬ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਮਜਬੂਰ ਕਰ ਦਿੱਤਾ ਵੀ ਤੁਸੀਂ ਅਨੰਦਪੁਰ ਦਾ ਕਿਲ੍ਹਾ ਜਿਹੜਾ ਛੱਡ ਦਿਓ। ਫਿਰ ਧੋਖੇ ਨਾਲ ਉਸ ਉੱਤੇ ਹਮਲਾ ਕਰ ਦਿੱਤਾ, ਧੋਖੇ ਨਾਲ ਹਮਲਾ ਕੀਤਾ, ਜਿਸ ਵਿੱਚ ਉਸਦੇ ਦੋ ਬੱਚੇ ਮਾਰ ਦਿੱਤੇ। ਹਾਂਜੀ, ਇਸ ਤਰ੍ਹਾਂ ਕਰਕੇ ਵਜ਼ੀਰ ਖਾਨ ਨੇ ਇਸਲਾਮ ਦੀ ਤੋਹੀਨ ਕੀਤੀ ਹੈ ਤੇ ਔਰੰਗਜ਼ੇਬ ਦਾ ਨਾਂ ਬਦਨਾਮ ਕੀਤਾ ਹੈ, ਠੀਕ ਆ। ਅਸਦ ਖਾਨ ਇਸ ਨੂੰ ਬਹੁਤ ਬੁਰੀ ਖਬਰ ਕਹਿੰਦਾ ਹੈ। ਉਹ ਸਲਾਹ ਦਿੰਦਾ ਹੈ ਕਿ ਗੁਰੂ ਜੀ ਨੂੰ ਪੂਰੇ ਭਰੋਸੇ ਤੇ ਸੁਰੱਖਿਆ ਨਾਲ ਆਪਣੇ ਕੋਲ ਬੁਲਾ ਕੇ ਸੁਲ੍ਹਾ ਸਫਾਈ ਕਰ ਲਈ ਜਾਵੇ। ਔਰੰਗਜ਼ੇਬ ਇਸ ਤਜਵੀਜ਼ ਨੂੰ ਮੰਨ ਲੈਂਦਾ ਹੈ ਤੇ ਮੀਰ ਮੁਨਸ਼ੀ ਅਤੇ ਦਇਆ ਸਿੰਘ ਨੂੰ ਦਰਬਾਰੇ ਖਾਸ ਵਿੱਚ ਹਾਜ਼ਰ ਕਰਨ ਦਾ ਹੁਕਮ ਦਿੰਦਾ ਹੈ। ਇਹ ਹੁਕਮ ਸੁਣ ਕੇ ਅਸਦ ਖਾਨ ਚਲਾ ਜਾਂਦਾ ਹੈ ਤੇ ਪਿੱਛੋਂ ਔਰੰਗਜ਼ੇਬ ਉੱਚੀ ਉੱਚੀ ਜ਼ਫਰਨਾਮਾ ਪੜ੍ਹਦਾ ਹੈ, ਠੀਕ ਆ। ਪਰ ਜੀਨਤ ਨੂੰ ਆਉਂਦੀ ਦੇਖ ਕੇ ਇੱਕਦਮ ਚੁੱਪ ਹੋ ਜਾਂਦਾ ਹੈ ਤੇ ਜ਼ਫਰਨਾਮਾ ਲੁਕਾ ਲੈਂਦਾ ਹੈ। ਜੀਨਤ ਇਤਰਾਜ਼ ਕਰਦੀ ਹੈ ਕਿ ਉਹ ਕਈ ਸਾਲਾਂ ਤੋਂ ਆਪਣੇ ਪਿਤਾ ਦੀ ਦਿਲੋਂ ਖਿਦਮਤ ਕਰ ਰਹੀ ਹੈ, ਪਰ ਉਹ ਅਜੇ ਤੱਕ ਵੀ ਉਸ ਉੱਤੇ ਯਕੀਨ ਨਹੀਂ ਕਰਦਾ। ਔਰੰਗਜ਼ੇਬ ਉਸ ਨੂੰ ਪਹਿਲਾਂ ਤਾਂ ਟਾਲਦਾ ਹੈ, ਪਰ ਪਿੱਛੋਂ ਉਸ ਨੂੰ ਕਹਿੰਦਾ ਹੈ ਕਿ ਉਹ ਅਸਲ ਭੇਦ ਇਸ ਕਰਕੇ ਨਹੀਂ ਦੱਸ ਰਿਹਾ ਕਿ ਕਿਉਂਕਿ ਇਸ ਨਾਲ ਉਹ ਉਸ ਨੂੰ ਬਹੁਤ ਹੀ ਘਟੀਆ ਇਨਸਾਨ ਸਮਝਣ ਲੱਗ ਪਵੇਗੀ। ਫਿਰ ਔਰੰਗਜ਼ੇਬ ਉਸ ਨੂੰ ਗੁਰੂ ਜੀ ਦੇ ਜ਼ਫਰਨਾਮੇ ਬਾਰੇ ਦੱਸਦਾ ਹੈ ਤੇ ਕਹਿੰਦਾ ਹੈ ਕਿ ਉਸ ਨੂੰ ਗੁਰੂ ਜੀ ਦੇ ਪਹਿਲੇ ਖੱਤ ਬਾਰੇ, ਵੇਟ, ਹਾਂਜੀ, ਮੈਂ ਨੈਕਸਟ ਪੇਜ ਤੁਹਾਨੂੰ ਦਿਖਾਉਂਦੀ ਹਾਂ, ਆਪਾਂ ਇੱਥੇ ਪੜ੍ਹਦੇ ਸੀਗੇ। ਫਿਰ ਔਰੰਗਜ਼ੇਬ ਉਸ ਨੂੰ ਗੁਰੂ ਜੀ ਦੇ ਜ਼ਫਰਨਾਮੇ ਬਾਰੇ ਦੱਸਦਾ ਹੈ ਤੇ ਕਹਿੰਦਾ ਹੈ ਕਿ ਉਸ ਨੂੰ ਗੁਰੂ ਜੀ ਦੇ ਪਹਿਲੇ ਉਸ ਨੂੰ ਗੁਰੂ ਜੀ ਦੇ ਪਹਿਲੇ ਖੱਤ ਬਾਰੇ ਉਸ ਪਾਸੋਂ ਇਸ ਕਰਕੇ ਲੁਕਾ ਰੱਖਿਆ ਸੀ ਕਿਉਂਕਿ ਉਹ ਤੇ ਉਸ ਦਾ ਭਰਾ ਮੁਅੱਜ਼ਮ ਹਮੇਸ਼ਾ ਗੁਰੂ ਜੀ ਦੇ ਹੱਕ ਵਿੱਚ ਬੋਲਦੇ ਹਨ। ਫਿਰ ਉਹ ਜੀਨਤ ਨੂੰ ਜ਼ਫਰਨਾਮੇ ਦੇ ਮਜ਼ਮੂਨ ਬਾਰੇ ਦੱਸਦਾ ਹੈ ਤੇ ਗੁਰੂ ਜੀ ਦੇ ਦੋ ਵੱਡੇ ਬੇਟਿਆਂ ਦੇ ਜੰਗ ਵਿੱਚ ਮਾਰੇ ਜਾਣ ਤੇ ਛੋਟਿਆਂ ਦੇ ਵਜ਼ੀਰ ਖਾਨ ਦੁਆਰਾ ਨੀਹਾਂ ਵਿੱਚ ਚਿਣੇ ਜਾਣ ਦੀ ਗੱਲ ਦੱਸਦਾ ਹੈ। ਇਹ ਸੁਣ ਕੇ ਜੀਨਤ ਰੋਣ ਲੱਗ ਪੈਂਦੀ ਹੈ ਤੇ ਔਰੰਗਜ਼ੇਬ ਨੂੰ ਉਸ ਦੇ ਆਪਣੇ ਪੁੱਤਰ ਅਕਬਰ ਤੇ ਬੇਟੀ ਜੇਬ ਉਨ ਨਿਸਾ ਦੇ ਮਰਨ ਤੇ ਹੋਏ ਦੁੱਖ ਨੂੰ ਚਿਤਾਰਦੀ ਉਸ ਨੂੰ ਲਾਹਨਤਾਂ ਪਾਉਂਦੀ ਹੈ ਤੇ ਕਹਿੰਦੀ ਹੈ ਜੇਕਰ ਉਹ ਉਸ ਦੀ ਤਜਵੀਜ਼ ਅਨੁਸਾਰ ਵਜ਼ੀਰ ਖਾਨ ਨੂੰ ਸਜ਼ਾ ਨਹੀਂ ਦੇ ਸਕਦੇ ਤਾਂ ਉਹ ਸਮਝਦੀ ਹੈ ਕਿ ਉਹ ਜ਼ੁਲਮ ਉਸ ਔਰੰਗਜ਼ੇਬ ਦੇ ਇਸ਼ਾਰੇ ਤੇ ਹੀ ਹੋਇਆ ਹੈ।
ਇਸ ਪਾਪ ਕਰਕੇ ਰੱਬ ਉਸ ਨੂੰ ਕਦੇ ਮਾਫ਼ ਨਹੀਂ ਕਰੇਗਾ ਤੇ ਉਸ ਦੀ ਰੂਹ ਨੂੰ ਕਿਆਮਤ ਤੀਕ ਚੈਨ ਨਹੀਂ ਆਵੇਗਾ। ਇਹ ਸੁਣ ਕੇ ਔਰੰਗਜ਼ੇਬ ਦੀ ਰੂਹ ਤੜਫ ਉੱਠਦੀ ਹੈ, ਪਰ ਜ਼ੀਨਤ ਉਸ ਨੂੰ ਕਹਿੰਦੀ ਹੈ ਕਿ ਉਹ ਪੱਕਾ ਮੁਸਲਮਾਨ ਹੁੰਦਾ ਹੋਇਆ ਵੀ ਰੱਬ ਨੂੰ ਨਹੀਂ ਪਛਾਣ ਸਕਿਆ। ਉਹ ਰੱਬ ਤੋਂ ਡਰਦਾ ਜ਼ਰੂਰ ਹੈ, ਪਰ ਉਸ ਨੂੰ ਪਿਆਰ ਨਹੀਂ ਕਰਦਾ। ਇਹ ਸੁਣ ਕੇ ਔਰੰਗਜ਼ੇਬ ਪਛਤਾਵੇ ਭਰੇ ਭਾਵਾਂ ਨਾਲ ਕਹਿੰਦਾ ਹੈ ਕਿ ਉਹ ਸਭ ਕੁਝ ਸਮਝਦਾ ਹੈ ਕਿ ਲੋਕ ਉਸ ਨੂੰ ਇਨਸਾਨ ਵੀ ਨਹੀਂ ਸਮਝਣਗੇ। ਉਹ ਅਣਗਿਣਤ ਲੜਾਈਆਂ ਜਿੱਤ ਕੇ ਵੀ ਜ਼ਿੰਦਗੀ ਦੀ ਬਾਜ਼ੀ ਹਾਰ ਗਿਆ। ਉਹ ਇਸ ਦੁਨੀਆ ਤੋਂ ਗੁਨਾਹਾਂ ਦੇ ਭਾਰ ਨਾਲ ਲੱਦਿਆ ਜਾਵੇਗਾ। ਉਹ ਆਪਣੇ ਬੇਟਿਆਂ ਨੂੰ ਅਜਿਹੇ ਗੁਨਾਹਾਂ ਤੋਂ ਬਚਣ ਲਈ ਤਾੜਨਾ ਭਰੀ ਵਸੀਅਤ ਲਿਖਣੀ ਚਾਹੁੰਦਾ ਹੈ। ਉਹ ਆਪਣੇ ਇਸ ਕੰਮ ਜ਼ੀਨਤ ਤੋਂ ਸਹਾਇਤਾ ਮੰਗਦਾ ਹੈ। ਉਹ ਆਪਣੇ ਬੇਟਿਆਂ ਨੂੰ ਅਜਿਹੇ ਗੁਨਾਹਾਂ ਤੋਂ ਬਚਣ ਲਈ ਤਾੜਨਾ ਭਰੀ ਵਸੀਅਤ ਲਿਖਣਾ ਚਾਹੁੰਦੀ ਹੈ ਚਾਹੁੰਦਾ ਹੈ। ਉਹ ਆਪਣੇ ਇਸ ਕੰਮ ਵਿੱਚ ਜ਼ੀਨਤ ਤੋਂ ਸਹਾਇਤਾ ਮੰਗਦਾ ਹੈ। ਠੀਕ ਆ, ਇਹ ਸੀਗਾ ਆਪਣੇ ਕੋਲ ਜ਼ਫਰਨਾਮਾ ਜਿਹੜਾ ਆ ਇਕਾਂਗੀ ਦਾ ਸਾਰ। ਠੀਕ ਆ ਬੱਚਿਓ, ਚੈਪਟਰ ਟੂ ਇਕਾਂਗੀ ਸੀਗੀ ਆਪਣੇ ਕੋਲ ਜ਼ਫਰਨਾਮਾ। ਹੋਪਫੁਲੀ ਜਿਹੜੀ ਵੀਡੀਓ ਆ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਹੈਲਪਫੁਲ ਰਹੀ ਹੋਊਗੀ। ਐਂਡ ਨੈਕਸਟ ਕਿਹੜੀ ਚੀਜ਼ ਦੀ ਵੀਡੀਓ ਚਾਹੀਦੀ ਆ ਤਾਂ ਸਾਹਿਤ ਦ੍ਰਿਸ਼ਟੀਕੋਣ, ਆਲੋਚਨਾ ਐਂਡ ਇੱਕ ਰੰਗਮੰਚ ਇਕਾਂਗੀ ਦੇ ਵਿੱਚ ਔਰੰਗਜ਼ੇਬ ਜੀ।
ਸੋ ਆਪਾਂ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਜੇਕਰ ਤੁਹਾਨੂੰ B A, B S C, BCom, B B A sec third semester ਦੀ ਕੋਈ ਵੀ ਵੀਡੀਓ ਚਾਹੀਦੀ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਆ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਐਂਡ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ, ਫਿਰ ਹੀ ਸਾਨੂੰ ਮੋਟੀਵੇਸ਼ਨ ਮਿਲਦੀ ਆ, ਜਿਸ ਨਾਲ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਵੀਡੀਓਜ਼ ਬਣਾਉਂਦੇ ਹਾਂ। ਠੀਕ ਆ ਬੱਚਿਓ, ਸੋ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ ਜੇਕਰ ਇਹ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੀ ਹੋਵੇ। Thanks for watching my video. Keep supporting my channel. Bye bye.